ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਐਲਨ ਮਸਕ ਤੇ ਵਿਵੇਕ ਰਾਮਾਸਵਾਮੀ ਨੂੰ ਮਿਲੇ ਵੱਡੇ ਅਹੁਦੇ, ਸਰਕਾਰੀ ਕੁਸ਼ਲਤਾ ਵਿਭਾਗ ਦੇ ਮੁਖੀ ਹੋਣਗੇ ਦੋਵੇਂ। ਡੋਨਾਲਡ ਟਰੰਪ ਦਾ ਗੈਰ ਕਾਨੂੰਨੀ ਪ੍ਰਵਾਸੀਆਂ ਬਾਰੇ ਵੱਡਾ ਬਿਆਨ, ਕਿਹਾ ਬਾਈਡਨ ਨੇ ਖਰਚ ਕੀਤੇ ਮਿਲੀਅਨ ਡਾਲਰਸ। ਦੇਸ਼ ਨਿਕਾਲੇ ਦੀ ਯੋਜਨਾ ਦਾ ਜੇਲ੍ਹ ਉਦਯੋਗ ਨੂੰ ਮੁਨਾਫਾ, ਟਰੰਪ ਸਰਕਾਰ ਨਾਲ ਕੀਤੇ ਜਾ ਰਹੇ ਵੱਡੇ ਸਮਝੌਤੇ।
ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਨੌਕਰਸ਼ਾਹੀ ਨੂੰ ਕਲੀਨ ਕਰਨ ਵਾਸਤੇ ਐਲਨ ਮਸਕ ਤੇ ਵਿਵੇਕ ਰਾਮਾਸਵਾਮੀ ਦੇ ਨਾਮ ਦਾ ਐਲਾਨ ਕਰ ਦਿੱਤਾ ਗਿਆ ਹੈ। ਡੋਨਾਲਡ ਟਰੰਪ, ਜੋ ਕਿ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਨੇ, ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਐਲਨ ਮਸਕ ਤੇ ਵਿਵੇਕ ਨੂੰ ਸ਼ਾਮਿਲ ਕਰ ਲਿਆ। ਇਹ ਦੋਵੇਂ ਸਰਕਾਰੀ ਕੁਸ਼ਲਤਾ ਵਿਭਾਗ ਦੇ ਮੁਖੀ ਹੋਣਗੇ।
ਡੋਨਾਲਡ ਟਰੰਪ ਅਗਲੇ ਸਾਲ 20 ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ, ਪਰ ਇਸ ਤੋਂ ਪਹਿਲਾਂ ਉਹ ਆਪਣੀ ਟੀਮ ਬਣਾਉਣ ਵਿੱਚ ਰੁੱਝੇ ਹੋਏ ਨੇ। ਕਈ ਵੱਡੇ ਅਹੁਦਿਆਂ ਤੇ ਨਿਯੁਕਤੀਆਂ ਤੋਂ ਬਾਅਦ ਉਹਨਾਂ ਨੇ ਐਲਨ ਮਸਕ ਅਤੇ ਵਿਵੇਕ ਰਾਮਾਸਵਾਮੀ ਨੂੰ ਵੱਡੀਆਂ ਜ਼ਿੰਮੇਵਾਰੀਆਂ ਸੌਂਪੀਆਂ ਨੇ। ਐਲਨ ਮਸਕ ਅਤੇ ਵਿਵੇਕ ਰਾਮਾਸਵਾਮੀ ਸਰਕਾਰੀ ਕੁਸ਼ਲਤਾ ਵਿਭਾਗ ਦੇ ਮੁਖੀ ਹੋਣਗੇ। ਟਰੰਪ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਟਰੰਪ ਨੇ ਕਿਹਾ ਹੈ ਕਿ ਮੈਨੂੰ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਐਲਨ ਮਸਕ ਅਮਰੀਕੀ ਦੇਸ਼ ਭਗਤ ਵਿਵੇਕ ਰਾਮਾਸਵਾਮੀ ਨਾਲ ਮਿਲ ਕੇ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰਨਗੇ, ਜੋ ਅਮਰੀਕਾ ਬਚਾਓ ਅੰਦੋਲਨ ਲਈ ਜ਼ਰੂਰੀ ਹੈ। ਇਹ ਦੋ ਸ਼ਾਨਦਾਰ ਵਿਅਕਤੀ ਮੇਰੀ ਸਰਕਾਰ ਵਿੱਚ ਨੌਕਰਸ਼ਾਹੀ ਨੂੰ ਕਲੀਨ ਕਰਨ ਤੋਂ ਲੈ ਕੇ ਫਜ਼ੂਲ ਖਰਚਿਆਂ ਵਿੱਚ ਕਟੌਤੀ, ਬੇਲੋੜੇ ਨਿਯਮਾਂ ਨੂੰ ਖਤਮ ਕਰਨ ਅਤੇ ਸੰਘੀ ਏਜੰਸੀਆਂ ਦਾ ਪੁਨਰਗਠਨ ਕਰਨ ਤੱਕ ਹਰ ਚੀਜ਼ ਤੇ ਕੰਮ ਕਰਨਗੇ। ਇਹ ਸੰਭਾਵੀ ਤੌਰ ਤੇ ਸਾਡੇ ਸਮਿਆਂ ਦਾ ਮੈਨਹਟਨ ਪ੍ਰੋਜੈਕਟ ਬਣ ਸਕਦਾ ਹੈ। ਰਿਪਬਲਿਕਨ ਨੇਤਾਵਾਂ ਨੇ ਲੰਬੇ ਸਮੇਂ ਤੋਂ DOGE ਦੇ ਟੀਚਿਆਂ ਦਾ ਪਿੱਛਾ ਕਰਨ ਦਾ ਸੁਪਨਾ ਵੇਖਿਆ ਹੈ। ਦਰਅਸਲ ਮੈਨਹਟਨ ਪ੍ਰੋਜੈਕਟ ਅਸਲ ਵਿੱਚ ਅਮਰੀਕੀ ਸਰਕਾਰ ਦਾ ਇੱਕ ਪ੍ਰੋਜੈਕਟ ਸੀ, ਜਿਸ ਤਹਿਤ ਅਮਰੀਕਾ ਦੇ ਐਟਮ ਬੰਬ ਤਿਆਰ ਕੀਤਾ ਸੀ। ਅਮਰੀਕੀ ਮੰਤਰੀ ਮੰਡਲ 'ਚ ਸ਼ਾਮਿਲ ਕੀਤੇ ਜਾਣ ਤੇ ਪ੍ਰਤੀਕਿਰਿਆ ਦਿੰਦੇ ਹੋਏ ਮਸਕ ਨੇ ਕਿਹਾ ਹੈ ਕਿ ਸਰਕਾਰੀ ਕੁਸ਼ਲਤਾ ਵਿਭਾਗ ਵਿੱਚ ਉਹ ਪੂਰੀ ਤਨਦੇਹੀ ਨਾਲ ਕੰਮ ਕਰਨਗੇ। ਉਹਨਾਂ ਕਿਹਾ ਹੈ ਕਿ ਇਸ ਨਾਲ ਸਰਕਾਰੀ ਪੈਸੇ ਦੀ ਬਰਬਾਦੀ ਕਰਨ ਵਾਲਿਆਂ ਨੂੰ ਸਿੱਧਾ ਸੁਨੇਹਾ ਜਾਵੇਗਾ। ਇਸ ਦੇ ਨਾਲ ਹੀ ਵਿਵੇਕ ਰਾਮਾਸਵਾਮੀ ਨੇ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਐਲਨ ਮਸਕ, ਅਸੀਂ ਇਸ ਨੂੰ ਹਲਕੇ ਨਾਲ ਨਹੀਂ ਲਵਾਂਗੇ, ਪਰ ਗੰਭੀਰਤਾ ਨਾਲ ਕੰਮ ਕਰਾਂਗੇ। ਦੱਸਣਯੋਗ ਹੈ ਕਿ ਰਾਮਾਸਵਾਮੀ ਨੇ ਰਾਸ਼ਟਰਪਤੀ ਚੋਣਾਂ ਵਿੱਚ ਰਿਪਬਲਿਕਨ ਪਾਰਟੀ ਦੀ ਤਰਫੋਂ ਆਪਣਾ ਦਾਅਵਾ ਪੇਸ਼ ਕੀਤਾ ਸੀ, ਪਰ ਬਾਅਦ ਵਿੱਚ ਉਹਨਾਂ ਨੇ ਆਪਣਾ ਦਾਅਵਾ ਵਾਪਸ ਲੈ ਲਿਆ ਤੇ ਟਰੰਪ ਦਾ ਸਮਰਥਨ ਕੀਤਾ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਟਰੰਪ ਨੇ ਮਾਈਕ ਵਾਲਟਸ ਨੂੰ ਆਪਣਾ ਰਾਸ਼ਟਰੀ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਸੀ। ਅਮਰੀਕੀ ਸੈਨੇਟ ਵਿੱਚ ਇੰਡੀਆ ਕੌਕਸ ਦੇ ਮੁਖੀ ਵਾਲਟਸ ਅਮਰੀਕਾ ਲਈ ਇੱਕ ਮਜ਼ਬੂਤ ਰੱਖਿਆ ਰਣਨੀਤੀ ਦੀ ਵਕਾਲਤ ਕਰਦੇ ਨੇ। ਉਹ ਦੇਸ਼ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਦੇ ਟਰੰਪ ਦੇ ਵਾਅਦਿਆਂ ਦਾ ਮਜ਼ਬੂਤ ਸਮਰਥਕ ਹੈ। ਮਾਈਕ ਵਾਲਟਸ ਰੂਸ ਯੂਕਰੇਨ ਯੁੱਧ ਅਤੇ ਮੱਧ ਪੂਰਬ ਵਿੱਚ ਲੰਮੇ ਸਮੇਂ ਤੋਂ ਚੱਲ ਰਹੇ ਯੁੱਧ ਵਿੱਚ ਅਹਿਮ ਭੂਮਿਕਾ ਨਿਭਾ ਸਕਦੇ ਨੇ।
ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਵੇਂ 20 ਜਨਵਰੀ ਨੂੰ ਸਹੁੰ ਚੁੱਕਣੀ ਹੈ, ਪਰ ਉਹ ਪਹਿਲਾਂ ਹੀ ਕਾਫੀ ਤਰ੍ਹਾਂ ਦੇ ਗੰਭੀਰ ਮਸਲਿਆਂ ਨੂੰ ਲੈ ਕੇ ਮੁਸਤੈਦ ਵਿਖਾਈ ਦੇ ਰਹੇ ਨੇ। ਡੋਨਾਲਡ ਟਰੰਪ ਨੇ ਹਾਲ ਹੀ ਦੇ ਵਿੱਚ ਇੱਕ ਨਵਾਂ ਬਿਆਨ ਜਾਰੀ ਕੀਤਾ ਹੈ ਤੇ ਇਸ ਵਿੱਚ ਡੋਨਾਲਡ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਘਰ, ਮੂਵ ਅਤੇ ਫੀਡ ਲਈ ਵਰਤੇ ਗਏ ਪੈਸੇ ਨੂੰ ਰੀਡਾਇਰੈਕਟ ਕਰਕੇ ਵੈਟਰਨ ਬੇਘਰੇ ਨੂੰ ਖਤਮ ਕਰਨ ਦਾ ਵਾਅਦਾ ਕੀਤਾ। ਉਹਨਾਂ ਕਿਹਾ ਕਿ ਬਾਈਡਨ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਮਿਲੀਅਨ ਡਾਲਰ ਖਰਚ ਕੀਤੇ ਨੇ। ਇਸ ਤੋਂ ਇਲਾਵਾ ਡੋਨਾਲਡ ਟਰੰਪ ਨੇ ਹੋਰ ਵੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਨੇ।
Under crooked Joe Biden, the U.S. government has spent nearly $1 billion to house illegal aliens and foreign migrants in expensive luxury hotels, courtesy of you, the American taxpayer, and they want to spend billions and billions more. In many states, we're running out of hotel space because the rooms are all booked up with illegal aliens living in a very large way on the American taxpayer's dime. Meanwhile, we have 33,000 veterans in this country who are homeless and living very poorly, I might add, and it's a shame. They're living in filth and squalor on our streets. Nobody is doing a thing for them. We helped them a lot during my 4 years, and it's all been dropped. Everything we did for our veterans has been dropped. It's a disgrace. Joe Biden puts illegal aliens before homeless veterans, and we cannot let this happen any longer. The American veteran is one of our greats. These are great, great people. We have to take care of them. On day one, I will sign an executive order to cut off Joe Biden's massive spigot of funding for shelter and transport of illegal aliens and redirect a portion of those savings, a very large portion, I might add, to provide shelter and treatment for homeless American veterans. I will make it a personal mission to totally eradicate veterans' homelessness in America by the end of next term. You'll see a big difference, just like you did at the VA, just like you did with, frankly, everything we touched. The border was the best border we've ever had. We were energy independent. We were soon going to be energy dominant. Our country was doing great. We had no inflation. We had the best economy in history. We're going to take care of our veterans. If you have served this nation in uniform, the Trump administration will never betray you as Joe Biden and the radical left Democrats have done. They have truly betrayed you. Anybody voting for a Democrat is very foolish, very, very foolish. We certainly will not be putting illegal alien lawbreakers up in ultimate luxury while American veterans lay shivering on the sidewalks below. Unlike Biden, our loyalty will not be to illegal aliens who have violated our borders and come into our country illegally. They've trampled our sovereignty. It will be to the brave men and women who enlisted their lives to defend our borders And to protect our sovereignty. Thank you very much. We're going to take care of our veterans.
Donald Trump ਨੇ ਚੋਣਾਂ ਦੇ ਵਿੱਚ ਹੀ ਇਹ ਵਾਅਦਾ ਕੀਤਾ ਸੀ ਕਿ ਜੇਕਰ ਉਹ ਸੱਤਾ ਹਾਸਲ ਕਰ ਲੈਂਦੇ ਨੇ ਤਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਆ ਕੇ ਵਸੇ ਲੋਕਾਂ ਨੂੰ ਦੇਸ਼ ਨਿਕਾਲੇ ਦਿੱਤੇ ਜਾਣਗੇ ਤੇ ਵੱਡੀ ਗਿਣਤੀ ਦੇ ਵਿੱਚ ਅਜਿਹਾ ਕੀਤਾ ਵੀ ਜਾ ਰਿਹਾ ਹੈ, ਜਿਸ ਤੋਂ ਬਾਅਦ ਟਰੰਪ ਦੀ ਦੇਸ਼ ਨਿਕਾਲੇ ਦੀ ਇਸ ਯੋਜਨਾ ਦੇ ਵਿੱਚ ਨਿੱਜੀ ਜੇਲ੍ਹ ਉਦਯੋਗ ਇੱਕ ਮੁਨਾਫੇ ਦਾ ਮੌਕਾ ਵੇਖ ਰਹੇ ਨੇ ਤੇ ਕਈਆਂ ਨੇ ਟਰੰਪ ਸਰਕਾਰ ਦੇ ਨਾਲ ਸਮਝੌਤੇ ਕਰਨੇ ਸ਼ੁਰੂ ਕਰ ਦਿੱਤੇ ਨੇ।
ਜਿਵੇਂ ਕਿ ਸਰਕਾਰ ਅਤੇ ਕਾਨੂੰਨ ਲਾਗੂ ਕਰਨ ਵਾਲੇ ਰਾਸ਼ਟਰਪਤੀ ਚੁਣੇ ਹੋਏ ਡੋਨਾਲਡ ਟਰੰਪ ਦੇ ਸੰਯੁਕਤ ਰਾਜ ਤੋਂ ਲੱਖਾਂ ਗੈਰ ਦਸਤਾਵੇਜ਼ ਰਹਿਤ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੇ ਵਾਅਦੇ ਦੇ ਵਿਆਪਕ ਪ੍ਰਭਾਵ ਲਈ ਤਿਆਰ ਨੇ, ਇੱਕ ਹੋਰ ਸਟੇਕ ਹੋਲਡਰ ਗੁੰਝਲਦਾਰ ਲੌਜਿਸਟਿਕਸ ਨੂੰ ਕੈਸ਼ ਕਰਨ ਲਈ ਤਿਆਰ ਜਾਪਦਾ ਹੈ, ਜਿਸ ਦੀ ਲੋੜ ਹੋਵੇਗੀ ਸ਼ਕਤੀਸ਼ਾਲੀ ਪ੍ਰਾਈਵੇਟ ਜੇਲ੍ਹ ਉਦਯੋਗ। ਚੋਣ ਵਾਲੇ ਦਿਨ ਤੋਂ ਕਾਰਪੋਰੇਟ ਕਮਾਈ ਕਾਲਾਂ ਤੇ ਦੇਸ਼ ਦੀਆਂ ਚੋਟੀ ਦੀਆਂ ਪ੍ਰਾਈਵੇਟ ਜੇਲ੍ਹ ਫਰਮਾਂ ਦੇ ਕਾਰਜਕਾਰੀਆਂ ਨੇ ਟਰੰਪ ਦੇ ਇਮੀਗ੍ਰੇਸ਼ਨ ਏਜੰਡੇ ਨੂੰ ਇੱਕ ਸੰਭਾਵੀ ਪਰਵਰਿਸ਼ ਵਜੋਂ ਅਪਣਾ ਲਿਆ ਹੈ, ਜੇਕਰ ਫੈਡਰਲ ਸਰਕਾਰ ਠੇਕੇਦਾਰਾਂ ਨੂੰ ਨਵੀਆਂ ਨਜ਼ਰਬੰਦੀ ਸਹੂਲਤਾਂ ਬਣਾਉਣ ਅਤੇ ਬੇਮਿਸਾਲ ਕੋਸ਼ਿਸ਼ਾਂ ਲਈ ਵਾਧੂ ਸਹਾਇਤਾ ਸੇਵਾਵਾਂ ਪ੍ਰਦਾਨ ਕਰਨ ਦੀ ਮੰਗ ਕਰਦੀ ਹੈ। ਜੀਓ ਗਰੁੱਪ ਦੇ ਸੰਸਥਾਪਕ ਜਾਰਜ ਜ਼ੋਲੇ, ਜਿਸ ਦੀ ਕੰਪਨੀ ਦੇਸ਼ ਦੀ ਸਭ ਤੋਂ ਵੱਡੀ ਪ੍ਰਾਈਵੇਟ ਜੇਲ੍ਹ ਆਪਰੇਟਰ ਹੈ, ਉਸਨੇ ਪਿਛਲੇ ਹਫ਼ਤੇ ਨਿਵੇਸ਼ਕਾਂ ਨੂੰ ਦੱਸਿਆ ਹੈ ਕਿ ਟਰੰਪ ਦੀ ਦੇਸ਼ ਨਿਕਾਲੇ ਦੀਆਂ ਯੋਜਨਾਵਾਂ ਉਦਯੋਗ ਲਈ ਸੰਭਾਵੀ ਸਮੁੰਦਰੀ ਤਬਦੀਲੀ ਨੂੰ ਦਰਸਾਉਂਦੀਆਂ ਨੇ। ਯੂਐਸ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਏਜੰਸੀ ਨੇ ਕਈ ਸਾਲਾਂ ਤੋਂ ਨਜ਼ਰਬੰਦ ਪ੍ਰਵਾਸੀਆਂ ਨੂੰ ਰੱਖਣ ਲਈ ਪ੍ਰਾਈਵੇਟ ਕੰਪਨੀਆਂ ਤੇ ਨਿਰਭਰ ਕੀਤਾ ਹੈ, ਜਿਸ ਨਾਲ ਕਰੋੜਾਂ ਡਾਲਰ ਦਾ ਕਾਰੋਬਾਰ ਹੋਇਆ ਹੈ। ਇਹ ਉਦਯੋਗ ਟਰੰਪ ਅਤੇ ਉਸਦੇ ਨਵੇਂ ਟੈਪ ਕੀਤੇ ਬਾਰਡਰ ਜ਼ਾਰ ਟੌਮ ਹੋਮਨ ਦੇ ਅਧੀਨ ਵਧਣ ਦੀ ਉਮੀਦ ਹੈ, ਜਿਸ ਦੇ ਨਵੇਂ ਪ੍ਰਸ਼ਾਸਨ ਦੇ ਪਹਿਲੇ ਦਿਨ ਤੇ ਸਮੂਹਿਕ ਦੇਸ਼ ਨਿਕਾਲੇ ਕਰਨ ਦੇ ਟਰੰਪ ਦੇ ਵਾਅਦੇ ਨੂੰ ਅਪਣਾ ਲਿਆ ਹੈ। ਆਈਸੀਈ ਦੇ ਸਾਬਕਾ ਕਾਰਜਕਾਰੀ ਨਿਰਦੇਸ਼ਕ ਜੌਨ ਸੈਂਡਬੇਗ ਨੇ ਕਿਹਾ ਹੈ ਕਿ ਉਹ ਉਮੀਦ ਕਰਦੇ ਨੇ ਕਿ ਟਰੰਪ ਪ੍ਰਸ਼ਾਸਨ ਪ੍ਰਾਈਵੇਟ ਜੇਲ੍ਹ ਉਦਯੋਗ ਦੇ ਪ੍ਰਮੁੱਖ ਖਿਡਾਰੀਆਂ ਨੂੰ ਵੱਡੇ ਠੇਕੇ ਦੀ ਪੇਸ਼ਕਸ਼ ਕਰੇਗਾ। ਦੋ ਸਭ ਤੋਂ ਵੱਡੀਆਂ ਪ੍ਰਾਈਵੇਟ ਜੇਲ੍ਹ ਕੰਪਨੀਆਂ ਜੀਓ ਗਰੁੱਪ ਅਤੇ ਕੋਰਸਿਵਿਕ ਨੇ ਪਿਛਲੇ ਹਫ਼ਤੇ ਚੋਣਾਂ ਤੋਂ ਬਾਅਦ ਆਪਣੇ ਸਟਾਕ ਵਿੱਚ ਵਾਧਾ ਵੇਖਿਆ ਹੈ। ਪਹਿਲੇ ਟਰੰਪ ਪ੍ਰਸ਼ਾਸਨ ਦੇ ਅਧੀਨ ਕੈਦੀਆਂ ਨਾਲ ਮਨੁੱਖੀ ਵਿਵਹਾਰ ਦੀ ਵਕਾਲਤ ਕਰਨ ਵਾਲੇ ਇੱਕ ਸਮੂਹ ਸਜ਼ਾ ਪ੍ਰੋਜੈਕਟ ਦੀ ਇੱਕ 2019 ਦੀ ਰਿਪੋਰਟ ਦੇ ਅਨੁਸਾਰ ਨਿੱਜੀ ਨਜ਼ਰਬੰਦੀ ਸਹੂਲਤਾਂ ਵਿੱਚ ਨਜ਼ਰਬੰਦ ਕੀਤੇ ਗਏ ਪ੍ਰਵਾਸੀਆਂ ਦੀ ਗਿਣਤੀ ਇੱਕ ਰਿਕਾਰਡ ਪੱਧਰ ਤੇ ਪਹੁੰਚ ਗਈ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਟਰੰਪ ਪ੍ਰਸ਼ਾਸਨ ਦੀਆਂ ਇਮੀਗ੍ਰੇਸ਼ਨ ਨੀਤੀਆਂ ਅਤੇ ਨਾਲ ਹੀ ਮੌਜੂਦਾ ਇਮੀਗ੍ਰੇਸ਼ਨ ਕਾਨੂੰਨ ਨਜ਼ਰਬੰਦੀ ਨੂੰ ਵਧਾਉਣ ਲਈ ਢਾਂਚਾਗਤ ਪ੍ਰੋਤਸਾਹਨ ਬਣਾਉਂਦੇ ਨੇ, ਜੋ ਕਿ ਜ਼ਿਆਦਾਤਰ ਨਿੱਜੀ ਜੇਲ੍ਹਾਂ ਦੀ ਵਰਤੋਂ ਦੁਆਰਾ ਪ੍ਰਾਪਤ ਕੀਤਾ ਗਿਆ ਹੈ। ਸਾਲਾਂ ਤੋਂ ਬਹੁਤ ਸਾਰੇ ਡੈਮੋਕ੍ਰੈਟਿਕ ਸੰਸਦ ਮੈਂਬਰਾਂ ਨੇ ਸੰਘੀ ਸਰਕਾਰ ਦੁਆਰਾ ਪ੍ਰਾਈਵੇਟ ਜੇਲ੍ਹਾਂ ਦੀ ਵਰਤੋਂ ਨੂੰ ਖਤਮ ਕਰਨ ਦੀ ਮੰਗ ਕੀਤੀ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਪ੍ਰਾਈਵੇਟ ਸਹੂਲਤਾਂ ਵਿੱਚ ਨਾਕਾਫੀ ਨਿਗਰਾਨੀ ਹੈ, ਜਿਸ ਦੇ ਨਤੀਜੇ ਵਜੋਂ ਘੱਟ ਰਿਪੋਰਟ ਕੀਤੀ ਗਈ ਸਿਹਤ ਅਤੇ ਸੁਰੱਖਿਆ ਦੀ ਉਲੰਘਣਾ ਹੁੰਦੀ ਹੈ। ਮਈ ਵਿੱਚ ਹੋਮਲੈਂਡ ਸਿਕਿਉਰਿਟੀ ਸੈਕਟਰੀ ਅਲੈਗਜ਼ੈਂਡਰੋ ਮੇਅਰਕਸ ਨੂੰ ਭੇਜੇ ਇੱਕ ਪੱਤਰ ਵਿੱਚ ਐਲਿਜ਼ਾਬੈਥ ਵਾਰਨ ਅਤੇ ਹੋਰ ਡੈਮੋਕ੍ਰੇਟਸ ਨੇ ਮੇਅਰਕਾਸ ਨੂੰ ਅਪੀਲ ਕੀਤੀ ਸੀ ਕਿ ਰਾਸ਼ਟਰਪਤੀ ਜੋ ਬਾਈਡਨ ਦੁਆਰਾ ਸੰਘੀ ਪੱਧਰ ਤੇ ਨਿੱਜੀ ਜੇਲ੍ਹਾਂ ਦੀ ਵਰਤੋਂ ਨੂੰ ਪੜਾਅਵਾਰ ਬੰਦ ਕਰਨ ਦੀ ਮੰਗ ਕਰਨ ਤੋਂ ਬਾਅਦ ਆਈਸੀਈ ਦੀ ਨਿੱਜੀ ਨਜ਼ਰਬੰਦੀ ਦੀ ਵਰਤੋਂ ਨੂੰ ਪੜਾਅਵਾਰ ਬੰਦ ਕਰਨ। ਯੂਨਿਸ ਚੋਂ ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਦੇ ਨੈਸ਼ਨਲ ਪ੍ਰਿਜ਼ਨ ਪ੍ਰੋਟੈਕਸ਼ਨ ਲਈ ਇੱਕ ਅਟਾਰਨੀ ਨੇ ਮੀਡੀਆ ਨੂੰ ਇੱਕ ਬਿਆਨ ਵਿੱਚ ਦੱਸਿਆ ਹੈ ਕਿ ਆਈਸੀਈ ਨੇ ਟਰੰਪ ਪ੍ਰਸ਼ਾਸਨ ਦੇ ਦੌਰਾਨ 40 ਨਵੀਆਂ ਨਜ਼ਰਬੰਦੀ ਸਹੂਲਤਾਂ ਖੋਲ੍ਹੀਆਂ, ਜਿਨ੍ਹਾਂ ਵਿੱਚ ਜ਼ਿਆਦਾਤਰ ਬਿਸਤਰੇ, ਯਾਨੀ ਕਿ 90% ਤੋਂ ਵੱਧ, ਪ੍ਰਾਈਵੇਟ ਜੇਲ੍ਹ ਕੰਪਨੀਆਂ ਕੋਲ ਜਾ ਰਹੇ ਨੇ। ਹੋਮਨ ਨੇ ਨਿੱਜੀ ਸਹੂਲਤਾਂ ਦੀ ਵਰਤੋਂ ਨੂੰ ਇੱਕ ਕਾਨੂੰਨੀ ਲੋੜ ਵਜੋਂ ਤਿਆਰ ਕੀਤਾ ਹੈ, ਕਿਉਂਕਿ ਆਈਸੀਈ ਨੂੰ ਉਹਨਾਂ ਦੁਆਰਾ ਗ੍ਰਿਫਤਾਰ ਕੀਤੇ ਗਏ ਜ਼ਿਆਦਾਤਰ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈਣ ਦੀ ਕਾਨੂੰਨੀ ਤੌਰ ਤੇ ਲੋੜ ਹੁੰਦੀ ਹੈ ਅਤੇ ਜ਼ਿਆਦਾਤਰ ਰਾਜਾਂ ਵਿੱਚ ਉਹਨਾਂ ਨੂੰ ਰੱਖਣ ਲਈ ਲੋੜੀਂਦੀਆਂ ਸਰਕਾਰੀ ਸਹੂਲਤਾਂ ਦੀ ਘਾਟ ਹੁੰਦੀ ਹੈ। ਭਾਵੇਂ ਰਾਜ ਪ੍ਰਾਈਵੇਟ ਜੇਲ੍ਹਾਂ ਦੀ ਵਰਤੋਂ ਤੇ ਪਾਬੰਦੀ ਲਗਾਉਣ ਵਾਲੇ ਕਾਨੂੰਨ ਪਾਸ ਕਰਦੇ ਨੇ, ਹੋਮਨ ਨੇ ਕਿਹਾ ਹੈ ਕਿ ਆਈਸੀਈ ਪ੍ਰਾਈਵੇਟ ਸਹੂਲਤਾਂ ਦੀ ਵਰਤੋਂ ਜਾਰੀ ਰੱਖੇਗੀ।
ਅਮਰੀਕਾ ਨੇ ਹੈਤੀ ਲਈ ਉਡਾਨਾਂ ਤੇ ਪਾਬੰਦੀ ਲਗਾ ਦਿੱਤੀ ਹੈ। 30 ਦਿਨਾਂ ਵਾਸਤੇ ਇਹਨਾਂ ਉਡਾਨਾਂ ਦੇ ਉੱਤੇ ਰੋਕ ਲਗਾਈ ਗਈ ਹੈ। ਦਰਅਸਲ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਅਮਰੀਕੀ ਏਅਰਲਾਈਨ ਨੇ ਵੱਡਾ ਫੈਸਲਾ ਲਿਆ।
ਸੰਘੀ ਹਵਾਬਾਜ਼ੀ ਪ੍ਰਸ਼ਾਸਨ ਨੇ ਬੀਤੇ ਦਿਨ ਘੋਸ਼ਣਾ ਕੀਤੀ ਹੈ ਕਿ ਉਹ ਆਪਣੇ ਦੋ ਜਹਾਜ਼ਾਂ ਤੇ ਕੁਝ ਗਿਰੋਹਾਂ ਦੁਆਰਾ ਗੋਲੀਬਾਰੀ ਦੀ ਘਟਨਾ ਦੇ ਮੱਦੇਨਜ਼ਰ ਅਮਰੀਕੀ ਏਅਰਲਾਈਨਜ਼ ਨੂੰ 30 ਦਿਨਾਂ ਲਈ ਉਡਾਨ ਭਰਨ ਤੋਂ ਰੋਕ ਦੇਵੇਗਾ। ਉਸਨੇ ਕਿਹਾ ਹੈ ਕਿ ਸੰਯੁਕਤ ਰਾਸ਼ਟਰ ਅਸਥਾਈ ਤੌਰ ਤੇ ਪੋਰਟ ਔ ਪ੍ਰਿੰਸ ਲਈ ਉਡਾਨਾਂ ਨੂੰ ਮੁਅੱਤਲ ਕਰ ਦੇਵੇਗਾ, ਜਿਸ ਨਾਲ ਹੈਤੀ ਨੂੰ ਆਉਣ ਵਾਲੀ ਮਾਨਵਤਾਵਾਦੀ ਸਹਾਇਤਾ ਸੀਮਿਤ ਹੋ ਜਾਵੇਗੀ। ਜਦੋਂ ਇੱਕ ਸਪਿਰਿਟ ਏਅਰਲਾਈਨਜ਼ ਦਾ ਜਹਾਜ਼ ਸੋਮਵਾਰ ਨੂੰ ਹੈਤੀ ਦੀ ਰਾਜਧਾਨੀ ਵਿੱਚ ਉਤਰਨ ਵਾਲਾ ਸੀ ਤਾਂ ਇੱਕ ਚਾਲਕ ਦਲ ਦਾ ਮੈਂਬਰ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਅਤੇ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ। ਐਸੋਸੀਏਟਿਡ ਪ੍ਰੈਸ ਦੁਆਰਾ ਪ੍ਰਾਪਤ ਘਟਨਾ ਦੀਆਂ ਫੋਟੋਆਂ ਤੇ ਵੀਡੀਓ ਜਹਾਜ਼ ਦੇ ਅੰਦਰ ਗੋਲੀ ਦੇ ਛੇਕ ਦਿਖਾਉਂਦੇ ਨੇ। ਬੀਤੇ ਦਿਨ ਜੈਟ ਬਲੂ ਏਅਰਲਾਈਨਜ਼ ਨੇ ਘੋਸ਼ਣਾ ਕੀਤੀ ਕਿ ਸੋਮਵਾਰ ਨੂੰ ਪੋਰਟ ਔ ਪ੍ਰਿੰਸ ਵਿੱਚ ਉਤਰਦੇ ਸਮੇਂ ਉਸ ਦੇ ਜਹਾਜ਼ ਨੂੰ ਵੀ ਗੋਲੀ ਮਾਰ ਦਿੱਤੀ ਗਈ ਸੀ। ਹਫੜਾ ਦਫੜੀ ਭਰੀ ਸਿਆਸੀ ਪ੍ਰਕਿਰਿਆ ਤੋਂ ਬਾਅਦ ਨਵੇਂ ਪ੍ਰਧਾਨ ਮੰਤਰੀ ਦੇ ਸਹੁੰ ਚੁੱਕਣ ਦੇ ਨਾਲ ਹੀ ਹੈਤੀ ਵਿੱਚ ਹਿੰਸਾ ਦੀ ਲਹਿਰ ਫੈਲ ਗਈ। ਸੰਯੁਕਤ ਰਾਸ਼ਟਰ ਦੇ ਬੁਲਾਰੇ ਸਟੀਫਨ ਡੁਜ਼ਾਰਿਕ ਨੇ ਕਿਹਾ ਹੈ ਕਿ ਉਸ ਨੂੰ ਸੋਮਵਾਰ ਨੂੰ ਹੈਤੀ ਵਿੱਚ ਹਿੰਸਾ ਦੇ ਦੌਰਾਨ ਸੜਕੀ ਰੋਕਾਂ ਕਾਰਨ ਵੀ ਹਥਿਆਰਬੰਦ ਝੜਪਾਂ ਅਤੇ ਮਨੁੱਖੀ ਸਪਲਾਈ ਰੋਕੇ ਜਾਣ ਦੀਆਂ ਰਿਪੋਰਟਾਂ ਪ੍ਰਾਪਤ ਹੋਈਆਂ ਨੇ। ਪੋਰਟ ਓ ਪ੍ਰਿੰਸ ਏਅਰਪੋਰਟ 18 ਨਵੰਬਰ ਤੱਕ ਬੰਦ ਰਹੇਗਾ। ਦੁਜ਼ਾਰਿਕ ਨੇ ਕਿਹਾ ਕਿ ਸੰਯੁਕਤ ਰਾਸ਼ਟਰ ਜਹਾਜ਼ਾਂ ਨੂੰ ਦੇਸ਼ ਦੇ ਦੂਜੇ ਹਵਾਈ ਅੱਡੇ ਕੇਪ ਹੈਤੀਅਨ ਵੱਲ ਮੋੜ ਦੇਵੇਗਾ। ਦੇਸ਼ ਦੇ ਉੱਤਰ ਵਿੱਚ ਸਥਿਤ ਇਹ ਹਵਾਈ ਅੱਡਾ ਵਧੇਰੇ ਸ਼ਾਂਤੀਪੂਰਨ ਹੈ।
ਨਜ਼ਰ ਮਾਰਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ।
18 ਕੈਰਟ 1 ਤੋਲਾ ਸੋਨੇ ਦੀ ਕੀਮਤ 671 ਯੂਐਸ ਡਾਲਰ ਤੇ ਬਰਕਰਾਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 820 ਯੂਐਸ ਡਾਲਰ ਤੇ ਬਰਕਰਾਰ ਹੈ, ਜਦਕਿ 24 ਕੈਰਟ 1 ਤੋਲਾ ਸੋਨੇ ਦੀ ਕੀਮਤ 870 ਯੂਐਸ ਡਾਲਰ ਤੇ ਬਰਕਰਾਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ 56,623 ਰੁਪਏ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 69,196 ਰੁਪਏ ਹੈ। 24 ਕੈਰਟ 1 ਤੋਲਾ ਸੋਨੇ ਦੀ ਕੀਮਤ 73,416 ਰੁਪਏ ਹੈ।
ਜ਼ਿਕਰ ਕਰਦੇ ਹਾਂ ਯੂਐਸ ਡਾਲਰ ਦਾ। ਅੱਜ ਇੱਕ ਯੂਐਸ ਡਾਲਰ ਦੀ ਕੀਮਤ 84 ਭਾਰਤੀ ਰੁਪਏ ਤੇ 39 ਭਾਰਤੀ ਪੈਸੇ ਦੇ ਬਰਾਬਰ ਹੈ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।